ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। Sach Television ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। Sach Television ਨੂੰ ਤੁਸੀਂ ਬਹੁਤ ਵਧੀਆ ਪਿਆਰ ਦੇ ਰਹੇ ਹੋ। ਸਬਸਕ੍ਰਾਈਬ, ਫੋਲੋ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਤੱਕ ਹਰ ਤਰ੍ਹਾਂ ਦੀ ਖਬਰ ਪਹੁੰਚਾਉਣ ਦੀ ਸਾਡੀ ਕੋਸ਼ਿਸ਼ ਰਹੇਗੀ। ਗੱਲਬਾਤ ਕਰਦੇ ਹਾਂ ਜੀ ਥੋੜੀ ਜਿਹੀ ਅੱਜ ਮੋਟੀਵੇਸ਼ਨ ਦੀ, ਕਿ ਹਮੇਸ਼ਾ ਮੋਟੀਵੇਟ ਰਹਿਣਾ ਚਾਹੀਦਾ ਹੈ। ਜ਼ਿੰਦਗੀ ਦੇ ਵਿੱਚ ਸੁੱਖ ਦੁੱਖ ਆਉਂਦੇ ਜਾਂਦੇ ਰਹਿੰਦੇ ਨੇ। ਉਸ ਬੰਦੇ ਨੇ ਕਦੇ ਸੋਚਿਆ ਨਹੀਂ ਹੁੰਦਾ ਕਿ ਮੇਰੇ ਤੇ ਇੰਨੇ ਮਾੜੇ ਦਿਨ ਵੀ ਆ ਜਾਣਗੇ। ਇਹ ਚੰਗੇ ਮਾੜੇ ਦਿਨ ਹਰ ਇੱਕ ਤੇ ਆਉਂਦੇ ਰਹਿੰਦੇ ਨੇ, ਪਰ ਕਦੇ ਵੀ ਦਿਮਾਗ ਦੇ ਵਿੱਚ ਉਸ ਗੱਲ ਨੂੰ ਨਾ ਬਿਠਾਓ ਜਿਹਦੇ ਨਾਲ ਗਲਤ ਸਟੈਪ ਚੱਕਿਆ ਜਾਵੇ। ਅਗਰ ਆਪਾਂ ਕਿਤੇ ਪਾਸੇ ਜਾ ਰਹੇ ਹਾਂ, ਤਾਂ ਅਗਰ ਅਸੀਂ ਕਹਿ ਦਈਏ ਕਿ ਸਾਨੂੰ ਉਸ ਰਾਹ ਤੱਕ ਜਾਂ ਅਸੀਂ ਉਸ ਥਾਂ ਤੇ ਅਸੀਂ ਜਾਣਾ, ਉਸ ਸਥਾਨ ਤੇ ਪਹੁੰਚਣ ਤੋਂ ਪਹਿਲਾਂ ਰਸਤੇ ਦੇ ਵਿੱਚ ਕੁਝ ਪੌੜੀਆਂ ਵੀ ਸਾਨੂੰ ਜਾਣੀਆਂ ਪੈਣਗੀਆਂ। ਭਾਵ ਕਿ ਅਗਰ ਤੁਸੀਂ ਚੰਡੀਗੜ੍ਹ ਜਾਣਾ ਤਾਂ ਸਿੱਧਾ ਚੰਡੀਗੜ੍ਹ ਨਹੀਂ ਜਾ ਸਕਦੇ, ਰਸਤੇ ਦੇ ਵਿੱਚ ਹੋਰ ਵੀ ਸ਼ਹਿਰ ਪੈਂਦੇ ਨੇ। ਤਾਂ ਅਗਰ ਤੁਸੀਂ ਆਪਾਂ ਦੀ ਮੰਜ਼ਿਲ ਤੱਕ ਪਹੁੰਚਣਾ ਤਾਂ ਬਹੁਤ ਕਠਿਨਾਈਆਂ ਦੇਖਣੀਆਂ ਪੈਂਦੀਆਂ ਨੇ ਜ਼ਿੰਦਗੀ ਦੇ ਵਿੱਚ, ਪਰ ਹਿੰਮਤ ਕਦੇ ਨਾ ਹਾਰੋ। ਹਰ ਇੱਕ ਦੀ ਸ਼ੁਰੂਆਤ ਹਮੇਸ਼ਾ ਜ਼ੀਰੋ ਤੋਂ ਹੀ ਹੁੰਦੀ ਹੈ। ਜ਼ੀਰੋ ਤੋਂ ਹੀ ਕੀਤੀ ਸ਼ੁਰੂਆਤ ਹਰ ਇਨਸਾਨ ਨੂੰ ਹੀਰੋ ਬਣਾ ਦਿੰਦੀ ਹੈ। ਕਦੇ ਨਾ ਸੋਚੋ ਲੋਕ ਤੁਹਾਨੂੰ ਚੰਗਾ ਕਹਿ ਰਿਹਾ ਜਾਂ ਮਾੜਾ ਕਹਿ ਰਿਹਾ। ਜਦੋਂ ਤੁਸੀਂ ਕੋਈ ਵੀ ਕੰਮ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਹਮੇਸ਼ਾ ਨੈਗੇਟਿਵ ਕਮੈਂਟ ਹੀ ਤੁਹਾਨੂੰ ਮਿਲਣਗੇ, ਹਮੇਸ਼ਾ ਤੁਹਾਨੂੰ ਲੋਕ ਗਲਤ ਹੀ ਕਹਿਣਗੇ, ਪਰ ਤੁਸੀਂ ਆਪਦਾ ਨਿਰੰਤਰ ਕੰਮ ਕਰਦੇ ਰਹੋ, ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਵੋ, ਉਸ ਵਾਹਿਗੁਰੂ ਅਕਾਲ ਪੁਰਖ ਤੇ ਵਿਸ਼ਵਾਸ ਰੱਖੋ ਤੇ ਆਪਦਾ ਨਿਰੰਤਰ ਕੰਮ ਕਰਦੇ ਰਹੋ। ਜਦੋਂ ਤੁਸੀਂ ਉਸ ਫੀਲਡ ਦੇ ਵਿੱਚ ਕਾਮਯਾਬ ਹੋ ਜਾਂਦੇ ਹੋ ਤਾਂ ਫਿਰ ਜਿਹੜੇ ਲੋਕਾਂ ਦੇ ਤੁਹਾਡੇ ਪ੍ਰਤੀ ਗਲਤ ਬਿਆਨ ਆਉਂਦੇ ਸੀ ਜਾਂ ਤੁਹਾਨੂੰ ਗਲਤ ਕਮੈਂਟ ਕਰਦੇ ਸੀ, ਫਿਰ ਉਹੀ ਤੁਹਾਨੂੰ ਚੰਗਾ ਕਹਿਣ ਲੱਗ ਜਾਂਦੇ ਨੇ ਕਿ ਸਾਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਜ਼ਿੰਦਗੀ ਦੇ ਵਿੱਚ ਕੁਝ ਕਰੂਗਾ। ਪੋਜ਼ਿਟਿਵ ਕਮੈਂਟ ਉਹਨਾਂ ਦੇ ਆਉਣ ਲੱਗ ਜਾਂਦੇ ਨੇ। ਸੋ ਲਗਾਤਾਰ ਆਪਦੀ ਮਿਹਨਤ ਕਰਦੇ ਰਹੋ। ਚੰਗੇ ਮਾੜੇ ਦਿਨ ਹਰ ਇੱਕ ਤੇ ਆਉਂਦੇ ਨੇ, ਕੁਝ ਸਮਾਂ ਲੱਗ ਜਾਂਦਾ, ਪਰ ਇਹ ਜ਼ਿੰਦਗੀ ਇਸੇ ਤਰ੍ਹਾਂ ਹੀ ਆ, ਇੱਕ ਖੇਡ ਆ। ਉਸ ਪ੍ਰਮਾਤਮਾ ਨੇ ਖੇਡਣ ਦੇ ਲਈ ਹੀ ਇਸ ਦੁਨੀਆ ਤੇ ਸਾਨੂੰ ਭੇਜਿਆ ਹੋਇਆ।
ਸਭ ਕੁਝ ਉਹਦੇ ਹੱਥ ਵਿੱਚ ਆ, ਜਦੋਂ ਜੀ ਕਰੇ ਸਾਨੂੰ ਬੁਲਾ ਸਕਦਾ ਹੈ। ਅਸੀਂ ਇੱਕ ਖੇਡਣ ਵਾਸਤੇ ਇੱਥੇ ਆਏ ਹੋਏ ਆ, ਇਹ ਗੱਲ ਹਮੇਸ਼ਾ ਯਾਦ ਰੱਖੋ। ਕਿਸੇ ਨੂੰ ਮਾੜਾ ਨਾ ਬੋਲੋ, ਹਰ ਇੱਕ ਦੀ ਅਰਦਾਸ ਕਰਿਆ ਕਰੋ ਕਿ ਇਹ ਜ਼ਿੰਦਗੀ ਦੇ ਵਿੱਚ ਵਧੇ ਫੁੱਲੇ, ਤਰੱਕੀਆਂ ਬਖਸ਼ੇ। ਗਲਤ ਕਮੈਂਟ ਕਿਸੇ ਨੂੰ ਜ਼ਿੰਦਗੀ ਦੇ ਵਿੱਚ ਨਾ ਕਰਿਆ ਕਰੋ। ਅਗਰ ਵੀਡੀਓ ਅੱਛੀ ਲੱਗੀ ਤਾਂ ਇਸ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਕਿ ਤੁਹਾਨੂੰ ਵੀ ਕਿਸ ਤਰ੍ਹਾਂ ਦੇ ਰਾਹਾਂ ਦੇ ਵਿੱਚੋਂ ਲੰਘਣਾ ਪੈ ਰਿਹਾ। ਜਦੋਂ ਮਾੜੇ ਦਿਨ ਆ ਜਾਂਦੇ ਨੇ, ਕਿਹੜੇ ਰਾਹਾਂ ਦੇ ਵਿੱਚ ਬੰਦਾ ਫਿਰ ਚਲਿਆ ਜਾਂਦਾ, ਕਮੈਂਟ ਕਰਕੇ ਜਰੂਰ ਦੱਸ ਸਕਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।